ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ turban king Jaskarandeep Singh YouTube channel. ਜਿਹਨੇ ਵੀਰ ਵੀਡੀਓ ਦੇਖ ਰਹੇ ਨੇ, ਆਪ ਸਭ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਹਿਲਾਂ ਚੈਨਲ ਸਬਸਕ੍ਰਾਈਬ ਕਰੋ ਜੀ। ਪਹਿਲੇ ਲੜ ਨੂੰ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾਉਣਾ ਹੈ। ਅੱਧੇ ਗੱਠ ਲੜ ਦੀ ਚੌੜਾਈ ਰੱਖਣੀ ਹੈ। ਇੱਕ ਲੜ ਚੋਂ ਦੋ ਲੜ ਬਣਾ ਕੇ ਉਹਨਾਂ ਨੂੰ ਬਿਲਕੁਲ ਨੇੜੇ ਲਿਆਉਣਾ। ਉਹਨਾਂ ਲੜਾਂ ਨੂੰ ਬਰਾਬਰ ਕਰਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਸਿਰ ਦੇ ਸੈਂਟਰ ਦੇ ਵਿੱਚ ਲੜ ਨੂੰ ਲਗਾਉਣਾ ਹੈ। ਪੂਣੀ ਦਾ ਜੋ ਮੋਟਾ ਪਾਸਾ ਹੈ ਉੱਪਰ ਤੇ ਪਤਲਾ ਪਾਸਾ ਥੱਲੇ ਰੱਖਣਾ ਹੈ। ਹਲਕਾ ਜਿਹਾ ਉਂਗਲੀ ਤੇ ਅੰਗੂਠੇ ਦੀ ਮਦਦ ਨਾਲ ਮੋੜ ਕੇ ਇੱਕ ਲੜ 'ਚੋਂ ਸਟਾਰਟਿੰਗ ਤੋਂ ਹੀ ਦੋ ਲੜ ਕੱਢ ਕੇ ਸੈੱਟ ਕਰਕੇ ਲਗਾ ਲੈਣੇ ਨੇ। ਇੱਕੋ ਜਿਹੇ ਫਾਸਲੇ ਦੇ ਨਾਲ ਬਿਲਕੁਲ ਨੇੜੇ ਕਰਕੇ ਤੇ ਜਿੰਨੀ ਸਿੰਪਲ Patiala ਸ਼ਾਹੀ ਪੱਗ 'ਚ ਜਗ੍ਹਾ ਛੱਡਦੇ ਹਾਂ ਪੇਚਾਂ 'ਚ, ਓਨਾ ਫਾਸਲਾ ਛੱਡ ਕੇ ਇਹ ਲੜ ਲਗਾ ਦੇਣਾ ਹੈ। ਬਾਜ ਦੀ ਮਦਦ ਦੇ ਨਾਲ ਪੇਚਾਂ ਨੂੰ ਨਾਲ ਦੀ ਨਾਲ ਸਾਫ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਅਗਲਾ ਲੜ ਪਿੱਛੋਂ ਹਲਕਾ ਮੋੜ ਕੇ ਜੋ ਪਹਿਲਾਂ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖ ਲੈਣਾ ਹੈ। ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਅੰਗੂਠੇ ਨਾਲ ਹਲਕਾ ਜਿਹਾ ਮੋੜ ਕੇ ਰੱਖ ਲੈਣਾ ਹੈ। ਸਟਾਰਟਿੰਗ ਤੋਂ ਦੋ ਲੜ ਬਣਾ ਕੇ ਐਂਡ ਤੱਕ ਇੱਕੋ ਜਿਹੇ ਫਾਸਲੇ ਦੇ ਨਾਲ ਜੋ ਲੜ ਨੇ ਲਗਾ ਦੇਣੇ ਨੇ। ਨਾਲ ਦੀ ਨਾਲ ਬਾਜ ਦੀ ਮਦਦ ਦੇ ਨਾਲ ਪੇਚਾਂ ਨੂੰ ਇੱਕੋ ਜਿਹਾ ਕਰਕੇ ਲਗਾਉਣਾ ਹੈ। ਪੇਚਾਂ ਦੇ ਵਿੱਚ ਜੋ ਫਾਸਲਾ ਹੈ ਉਹ ਸਿੰਪਲ Patiala ਸ਼ਾਹੀ ਪੱਗ ਜਿੰਨਾ ਰੱਖਣਾ ਹੈ ਅਤੇ ਉਹ ਜਿਹੜੇ ਦੋ ਲੜ ਬਣਾ ਰਹੇ ਹਾਂ ਆਪਾਂ, ਇਹਨਾਂ ਨੂੰ ਬਿਲਕੁਲ ਨੇੜੇ ਕਰਕੇ ਜੋੜ ਦੇਣਾ ਹੈ। ਲੜਾਂ ਦੇ ਜੋੜੇ ਬਣਾ ਬਣਾ ਕੇ ਰੱਖਣੇ ਨੇ। ਨਾਲ ਦੀ ਨਾਲ ਬਾਜ ਫੇਰਨ ਦੇ ਨਾਲ ਪੇਚਾਂ ਦੇ ਵਿੱਚ ਜੋ ਸਫਾਈ ਹੈ ਜ਼ਿਆਦਾ ਆ ਜਾਂਦੀ ਹੈ ਅਤੇ ਜੋ ਪੇਚ ਨੇ ਇੱਕੋ ਜਿਹੇ ਲੱਗ ਜਾਂਦੇ ਨੇ। ਪਿੱਛੋਂ ਹਲਕਾ ਜਿਹਾ ਮੋੜ ਕੇ ਅਗਲਾ ਲੜ ਫੇਰ ਸਟਾਰਟ ਕਰਨਾ ਹੈ।
ਮੋਟਾ ਪਾਸਾ ਪੂਣੀ ਦਾ ਉੱਪਰ ਤੇ ਪਤਲਾ ਪਾਸਾ ਥੱਲੇ ਰੱਖਣਾ ਹੈ। ਪਹਿਲਾਂ ਲੜ ਲਗਾਇਆ ਸੀ ਉਹ ਤੋਂ ਲੜ ਨੂੰ ਥੱਲੇ ਰੱਖਣਾ ਹੈ। ਪਹਿਲਾਂ ਵਾਂਗ ਹਲਕਾ ਜਿਹਾ ਮੋੜ ਕੇ ਰੱਖ ਲੈਣਾ ਹੈ। ਚੰਗੀ ਤਰ੍ਹਾਂ ਪੂਣੀ ਨੂੰ ਖੋਲ੍ਹ ਕੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਲੜਾਂ ਦੇ ਜੋੜੇ ਬਣਾ ਲੈਣੇ ਨੇ। ਇੱਕੋ ਜਿਹੇ ਫਾਸਲੇ ਦੇ ਨਾਲ ਲਗਾ ਦੇਣਾ ਹੈ। ਪੱਗ ਦੀ ਜੋ ਸ਼ੇਪ ਹੈ ਸੈਮੀ ਪਟਿਆਲਾ ਰੱਖਣੀ ਹੈ। ਇਹ ਸੈਮੀ ਪਟਿਆਲਾ ਸ਼ੇਪ 'ਚ ਪੱਗ ਬੰਨੀ ਗਈ ਹੈ। ਜੇਕਰ ਤੁਸੀਂ ਪਿਓਰ ਪਟਿਆਲਾ ਸ਼ਾਹੀ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੇਚ ਨੇ ਇੱਕੋ ਜਿਹੇ ਰੱਖਣਾ, ਇੱਕੋ ਜਿਹੇ ਫਾਸਲੇ ਦੇ ਨਾਲ ਲਗਾਉਣੇ ਨੇ। ਉਸ ਤੋਂ ਬਾਅਦ ਅਗਲਾ ਲੜ ਪਹਿਲਾਂ ਵਾਂਗ ਪੂਣੀ ਦਾ ਮੋਟਾ ਪਾਸਾ ਉੱਪਰ, ਪਤਲਾ ਪਾਸਾ ਥੱਲੇ ਲਗਾਉਣਾ ਹੈ। ਉੱਪਰਲੇ ਪਾਸਿਓਂ ਵੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਚੰਗੀ ਤਰ੍ਹਾਂ ਲੜ ਨੂੰ ਉੱਪਰਲੇ ਪਾਸਿਓਂ ਮੋੜ ਕੇ ਹਲਕਾ ਜਿਹਾ ਅੰਗੂਠੇ ਦੇ ਨਾਲ ਮੋੜ ਕੇ ਪੂਣੀ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪਹਿਲਾਂ ਵਾਂਗ ਲੜਾਂ ਦੇ ਦੋ ਜੋੜੇ ਬਣਾ ਲੈਣੇ ਨੇ। ਇੱਕੋ ਜਿਹੇ ਫਾਸਲੇ ਦੇ ਨਾਲ ਉਹਨਾਂ ਨੂੰ ਲਗਾਉਣਾ ਹੈ। ਪੇਚ ਨੂੰ ਲਗਾਉਂਦੇ ਸਮੇਂ ਉੱਪਰਲੇ ਪਾਸਿਓਂ ਫੋਲਡ ਕਰਨਾ ਜ਼ਰੂਰੀ ਹੈ। ਇਹਦੇ ਨਾਲ ਜੋ ਪੱਗ ਦੀ ਸ਼ੇਪ ਹੈ ਜ਼ਿਆਦਾ ਸੁੰਦਰ ਤਰੀਕੇ ਨਾਲ ਬਣ ਜਾਂਦੀ ਹੈ। ਬਾਕੀ ਵੀਰੇ ਜੋ ਵੀਡੀਓ ਪੂਰੀ ਦੇਖਿਆ ਕਰੋ।
ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ,
7 ਮੀਟਰ ਪੱਗ ਦੀ ਲੈਂਥ ਆ, ਫੁੱਲ ਵੈਲ ਕੱਪੜੇ ਦੇ ਵਿੱਚ ਪੱਗ ਆ ਜੀ ਇਹ। ਅਗਲਾ ਲੜ ਫੇਰ ਪਹਿਲਾਂ ਸਾਰੇ ਲੜਾਂ ਦੇ ਵਾਂਗ ਲਗਾਉਣਾ ਹੈ। ਮੋਟਾ ਪਾਸਾ ਪੂਣੀ ਦਾ ਹਮੇਸ਼ਾ ਉੱਪਰ ਰੱਖਣਾ ਹੈ, ਪਤਲਾ ਪਾਸਾ ਉਹ ਥੱਲੇ ਰੱਖਣਾ ਹੈ। ਪਹਿਲਾਂ ਦੀ ਤਰ੍ਹਾਂ ਹਲਕਾ ਜਿਹਾ ਮੋੜ ਕੇ ਇੱਕ ਵਾਰ ਪੂਣੀ ਨੂੰ ਖੋਲ੍ਹ ਲੈਣਾ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਰੱਖਣਾ ਹੈ। ਉਸ ਤੋਂ ਬਾਅਦ ਪੂਣੀ ਦੇ ਦੋ ਜੋੜਿਆਂ 'ਚੋਂ ਲੜ ਦੇ ਦੋ ਜੋੜੇ ਬਣਾ ਲੈਣੇ ਨੇ। ਦੋ ਜੋੜੇ ਕੱਢ ਕੇ ਪਹਿਲਾਂ ਦੀ ਵਾਂਗ ਪੂਰੀ ਸਫਾਈ ਦੇ ਨਾਲ ਜਿਹੜੇ ਲੜ ਨੇ ਲਗਾ ਦੇਣੇ ਨੇ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਬਾਜ ਦੀ ਮਦਦ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਹੈ ਅਤੇ ਦੋਨਾਂ ਜੋੜਿਆਂ ਨੂੰ ਇੱਕੋ ਜਿਹਾ ਕਰ ਲੈਣਾ ਹੈ। ਉਹਨਾਂ ਦੀ ਮੋਟਾਈ ਇੱਕੋ ਜਿਹੀ ਕਰ ਲੈਣੀ ਹੈ।
ਵਾਹਿਗੁਰੂ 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 ਜੀ। ਸਤਨਾਮ।
ਉੱਪਰਲੇ ਜੋ ਪੇਚ ਲਗਾਏ ਨੇ ਪੱਗ ਦੀਆਂ ਟਰਨਾਂ, ਉਹਨਾਂ ਨੂੰ ਵੀ ਨਾਲ ਦੀ ਨਾਲ ਬਾਜ ਦੀ ਮਦਦ ਦੇ ਨਾਲ ਸਾਫ਼ ਕਰ ਲੈਣਾ ਹੈ। ਬੈਕ ਸਾਈਡ ਤੋਂ ਫਰੰਟ ਵੱਲ ਨੂੰ, ਫਰੰਟ ਸਾਈਡ ਤੋਂ ਬੈਕ ਸਾਈਡ ਵੱਲ ਨੂੰ ਜੋ ਬਾਜ ਹੈ ਉਹਨੂੰ ਫੇਰਨਾ ਹੈ। ਸਭ ਤੋਂ ਪਹਿਲਾਂ ਥੱਲੇ ਲੜਾਂ 'ਚ ਲੜ ਨੂੰ ਸਾਫ਼ ਕਰਨਾ ਸਟਾਰਟ ਕਰਨਾ ਹੈ, ਫਿਰ ਦੂਸਰੇ ਨੂੰ, ਫਿਰ ਇਸ ਤਰ੍ਹਾਂ ਤੀਸਰਾ, ਫਿਰ ਚੌਥਾ, ਪੰਜਵਾਂ, ਛੇਵਾਂ, ਫਿਰ ਸਫਾਈ ਦਾ ਐਂਡ ਕਰਨਾ ਹੈ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਬਾਜ ਦੇ ਨਾਲ ਮੋੜ ਕੇ ਇੱਕੋ ਜਿਹਾ ਫਾਸਲਾ ਦੇ ਦੇਣਾ ਹੈ, ਇੱਕੋ ਜਿਹੀ ਸਫਾਈ ਕਰਕੇ ਇਸ ਤਰ੍ਹਾਂ ਤੀਸਰੇ ਲੜ ਦੇ ਵਿੱਚ ਵੀ ਸਫਾਈ ਕਰ ਲੈਣੀ ਹੈ। ਉਸ ਤੋਂ ਬਾਅਦ ਅਗਲਾ ਜੋ ਚੌਥਾ ਲੜ ਹੈ ਉਹਦੇ ਵਿੱਚ ਸਟਾਰਟਿੰਗ ਤੋਂ ਐਂਡ ਤੱਕ ਬਾਜ ਹੈ ਜੋ ਫੇਰਨਾ ਹੈ। ਉਸ ਤੋਂ ਬਾਅਦ ਪੰਜਵਾਂ ਲੜ ਲਗਾਇਆ, ਉਹਦੇ ਵਿੱਚ ਵੀ ਜੋ ਬਾਜ ਵੀਰੇ ਫੇਰਨੇ ਆ, ਬਾਜ ਨੂੰ ਪਿੱਛੇ ਗਿੱਚੀ ਤੱਕ ਘੁਮਾਉਣਾ ਹੈ। ਇਹਦੇ ਨਾਲ ਜੋ ਪੇਚ ਨੇ ਉਹ ਪਿੱਛੇ ਤੱਕ ਸਾਫ਼ ਹੋ ਜਾਣਗੇ।
ਸਤਨਾਮ ਸਤਨਾਮ ਜੀ।
ਪਿੰਨ ਲਗਾ ਕੇ ਲਾਸਟ ਲੜ ਨੂੰ ਮੋੜਨਾ ਹੈ। ਲਾਸਟ ਲੜ ਨੂੰ ਉਵੇਂ ਖੋਲ੍ਹ ਕੇ ਉੱਪਰਲੇ ਪਾਸਿਓਂ ਫੋਲਡ ਕਰਕੇ ਰੱਖ ਲੈਣਾ ਹੈ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਜੋ ਪਿੰਨ ਲਗਾਇਆ ਸੀ ਲੜ ਨੂੰ ਉਹਦੇ ਥੱਲੇ ਲੈ ਆਉਣਾ ਹੈ। ਉਸਦੇ ਥੱਲੇ ਲਿਆ ਕੇ ਲੜ ਨੂੰ ਉਂਗਲੀ ਅਤੇ ਅੰਗੂਠੇ ਦੀ ਮਦਦ ਦੇ ਨਾਲ ਫੜ ਕੇ ਲੜ ਨੂੰ ਮੋੜ ਦੇਣਾ ਹੈ। ਉਸ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ ਉੱਪਰਲੇ ਪਾਸੇ ਦੱਬ ਦੇਣਾ ਹੈ। ਬਾਕੀ ਜੋ ਲੜ ਰਹਿ ਜਾਂਦਾ ਹੈ ਉਸ ਨੂੰ ਅੱਗੇ ਸਿਰ ਦੇ ਵਿੱਚ ਹੀ ਲੜ ਨੂੰ ਕਵਰ ਕਰ ਦੇਣਾ ਹੈ।
ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ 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 ਜੀ।
ਅੱਖਾਂ ਦੇ ਕੋਲੋਂ ਜੋ ਲੜ ਲਗਾਏ ਨੇ, ਇਹਨਾਂ ਦਾ ਫਾਸਲਾ ਇੱਕੋ ਜਿਹਾ ਰੱਖਣਾ ਹੈ।
ਵਾਹਿਗੁਰੂ ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ।
ਕੁਝ ਵੀਰਾਂ ਨੇ ਡਿਮਾਂਡ ਕੀਤੀ ਸੀ ਇਹ ਸਟਾਈਲ ਦੀ। ਇਸ ਤੋਂ ਪਹਿਲਾਂ ਕੁਝ ਵੀਰਾਂ ਨੇ ਪਰਨੇ ਨੂੰ ਵੀ ਕਿਹਾ ਸੀ, ਉਹਦੀ ਵੀਡੀਓ ਵੀ ਪਾਈ ਆ। ਕੋਸ਼ਿਸ਼ ਤਾਂ ਇਹੀ ਹੁੰਦੀ ਆ ਵੀਰੇ, ਰੋਜ਼ ਦੀ ਰੋਜ਼ ਨਵੀਂ ਵੀਡੀਓ ਬਣਾ ਕੇ ਹਰ ਇੱਕ ਪਹਿਲੇ ਜਾਂ ਦੂਏ ਦਿਨ ਦੇ ਵਿੱਚ ਅਪਲੋਡ ਕਰੀਏ। ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਜੋ ਸਿਰ ਢੱਕਣਾ ਹੈ, ਜੋ ਸਭ ਨੂੰ ਪਹਿਲਾਂ ਲੜ ਲਗਾਇਆ ਸੀ, ਉਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਜੋ ਸਿਰ ਹੈ ਕਵਰ ਕਰ ਲੈਣਾ ਹੈ। ਉਸ ਤੋਂ ਬਾਅਦ ਜੋ ਮੂੰਹ ਦੇ ਵਿੱਚ ਲੜ ਫੜਿਆ ਸੀ, ਉਸ ਨੂੰ ਖਿੱਚ ਦੇਣਾ ਹੈ। ਬਾਜ ਦੀ ਮਦਦ ਦੇ ਨਾਲ ਜੋ ਪਹਿਲਾ ਲੜ ਲਗਾਇਆ ਸੀ, ਉਹਦੇ ਵਿੱਚ ਸਿਰ ਨੂੰ ਕਵਰ ਕਰ ਦੇਣਾ ਹੈ। ਉਸ ਤੋਂ ਬਾਅਦ ਜੋ ਅਗਲਾ ਪਾਸਾ ਹੈ, ਉਸ ਨੂੰ ਵੀ ਇਸੇ ਤਰੀਕੇ ਨਾਲ ਕਵਰ ਕਰ ਦੇਣਾ ਹੈ। ਜੋ ਮੂੰਹ ਵਿੱਚ ਲੜ ਫੜਿਆ ਸੀ, ਉਸ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੋਨਾਂ ਪਾਸਿਆਂ ਤੋਂ ਫੋਲਡ ਕਰਕੇ ਲਗਾ ਦੇਣਾ ਹੈ। ਜੇਕਰ ਵੀਰੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਹੋਰਾਂ ਵੀਰਾਂ ਤੋਂ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ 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 ਜੀ। ਵਾਹਿਗੁਰੂ।